ਮੈਂ ਪਹਿਲਾਂ ਵੀ ਦੇਖਿਆ, ਉਹੀ ਰੂਹਾਂ, ਉਹੀ ਸਰੀਰ।
ਜੀਤ ਪੰਥ ਕੀ ਜੀਤ, ਪੰਥ ਕੀ ਜੀਤ। ਭਾਈ ਗੁਰਜੀਤ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ,
ਭਾਈ ਗੁਰਜੀਤ ਸਿੰਘ ਖਾਲਸਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਗੁਰਜੀਤ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ,
ਭਾਈ ਗੁਰਜੀਤ ਸਿੰਘ ਖਾਲਸਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਤੁਸੀਂ ਗੁਰੂ ਗ੍ਰੰਥ ਸਾਹਿਬ ਦਰਦ ਲੈ ਕੇ
ਸੋ ਨਿਹਾਲ।
ਬੋਲੀ ਸਰਕਾਰਾਂ ਦੇ ਕੰਨਾਂ ਦੇ ਉੱਤੇ, ਜਿਨ੍ਹਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਨਾ, ਉਹਨੂੰ ਦੱਸਣ ਦੇ ਲਈ ਉਚਾਈ ਉੱਤੇ ਰੱਖੋ, ਉਚਾਈ ਉੱਤੇ। ਕਿਉਂਕਿ
ਅੱਜ ਸਾਡੇ ਲਈ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੇ ਵਿੱਚ ਕੋਈ ਆਵੇ, ਉਹਨੂੰ ਜੀ ਆਇਆਂ ਔਰ ਉਹਨੂੰ ਕਹੀਏ ਵੀ ਭਾਈ ਤੂੰ ਕਿਉਂ ਨਹੀਂ ਆਉਂਦਾ। ਸਮਾਣੇ ਦੀ ਸੰਗਤ ਹੈ ਆ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਦੀ ਮੇਰੇ ਕੋਲ ਲੈਟਰ ਪੈਡ ਆਈ ਸੀ, ਤੋ ਸਮਾਣੇ ਦੀ ਸੰਗਤ ਕਿਉਂ ਨਹੀਂ ਮੋਢੇ ਨਾਲ ਮੋਢਾ ਜੋੜ ਕੇ ਔਰ ਇਹ ਲੜਾਈ ਲੜਦੀ? ਸਾਰਿਆਂ ਨੂੰ ਇਹ ਲੜਾਈ ਲੜਨੀ ਚਾਹੀਦੀ ਹੈ। ਅਸੀਂ ਬਾਬਾ ਮਰਜ਼ਾਦਾ ਜੀ ਨਾਲ ਹੁਣ ਗੱਲ ਹੋਈ ਸੀ ਤੇ ਜਿੰਨੇ ਵੀ, ਕਿਉਂਕਿ ਵੇਖੋ ਕਿੰਨੀ ਸੰਗਤ ਧੁੰਦ ਦੇ ਵਿੱਚ ਇੰਨੀ ਇਕੱਠੀ ਕਰਕੇ ਲਿਆਉਣੀ। ਤੋ ਸਾਧ ਸੰਗਤ ਜੀਓ, ਭਾਈ ਰਜਿੰਦਰ ਸਿੰਘ ਖੜੇ ਨੇਗੇ ਔਰ ਇਹਨਾਂ ਨੂੰ ਮੈਂ ਲੁਧਿਆਣੇ ਬੁਲਾਇਆ, ਮੇਰੇ ਦੀਵਾਨ ਸੀ। ਮੈਂ ਆਖਿਆ ਸਟੇਜ ਤੇ ਬੋਲਿਓ, ਭਗਤੇ ਮੇਰੇ ਦੀਵਾਨ ਸੀ। ਫਿਰ ਮੈਂ ਆਖਿਆ ਭਾਈ ਗੁਰਜੀਤ ਸਿੰਘ ਦੀ ਮਲਕਾਣਾ, ਉੱਥੇ ਮੇਰੇ ਦੀਵਾਨ ਸੀ, ਬਹੁਤ ਇਕੱਠ ਸੀਗਾ, ਔਰ ਉੱਥੋਂ ਬੋਲ ਕੇ ਵੀ ਸੰਗਤ ਨੂੰ ਤੁਸੀਂ ਬੇਨਤੀ ਕਰੋ ਉੱਥੇ ਆਉਣ ਵਾਸਤੇ। ਪਰ ਫਿਰ ਵੀ ਸੰਗਤ ਆਪਣੇ ਸਾਧਨਾਂ ਨਾਲ ਆਈ। ਸਾਰੇ ਗੁਰੂ ਕਿਓ ਸਿੱਖੋ, ਇਹ ਮੋਰਚੇ ਨੂੰ ਕੋਈ ਨਹੀਂ, ਚਲੋ ਗੱਲ ਇਹ ਹੈ ਵੀ ਕਦੇ ਵੀ ਇਹ ਨਾ ਸਮਝੋ ਕਿ ਅਸੀਂ ਥੋੜੇ ਰਹਿ ਗਏ। ਜਿਹੜੀ ਦ੍ਰਿੜਤਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਹੈ, ਗੁਰੂ ਕਲਾ ਜ਼ਰੂਰ ਵਰਤਾਉਂਦਾ ਹੈ, ਕਿਸੇ ਨੂੰ ਉਲਾਂਭਾ ਵੀ ਨਾ ਦਿਓ। ਉਹ ਨਹੀਂ ਆਇਆ, ਉਹ ਰੋਸ ਹੁੰਦਾ ਮਨ ਦੇ ਵਿੱਚ, ਪਰ ਬੇਨਤੀਆਂ ਆਪਾਂ ਸਾਰਿਆਂ ਨੂੰ ਕਰਨੀਆਂ, ਇਹ ਤੋਂ ਬਾਅਦ ਵੀ ਕਰਦੇ ਰਵਾਂਗੇ। ਜਿਹੜਾ 21 ਦਾ ਪ੍ਰੋਗਰਾਮ ਦਿੱਤਾ ਹੈ, ਉਹਨੂੰ ਵਧੀਆ ਠੋਸ ਪ੍ਰੋਗਰਾਮ ਜਿਹੜਾ ਉਹ ਬਾਅਦ ਵਿੱਚ ਵੀ ਵਿਚਾਰ ਕੀਤੀ ਜਾ ਸਕਦੀ ਆ। ਤੋ ਸਾਧ ਸੰਗਤ ਜੀ, ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਅਖੀਰ ਵਿੱਚ, ਰਾਤ ਸੰਧਾ ਸਾਹਿਬ ਦਾ ਫੋਨ ਗਿਆ ਸੀ, ਕਹਿੰਦੇ ਜੀ ਲੰਗਰ ਦੀ ਬੇਨਤੀ ਕਰ ਦਿਓ। ਦੂਖ ਨਿਵਾਰਨ ਸਾਹਿਬ ਤੋਂ ਤਕਰੀਬਨ 1000 1200 ਸੰਗਤਾਂ ਦਾ ਜਿਹੜਾ ਲੰਗਰ ਦੂਖ ਨਿਵਾਰਨ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਉਹਨਾਂ ਸੇਵਾਦਾਰ ਲੈ ਕੇ ਆਏ ਹੈ। ਹੋਰ ਵੀ ਪਿੰਡਾਂ ਚੋਂ ਕੋਈ ਦੁੱਧ ਦੀ ਸੇਵਾ ਲੈ ਕੇ ਆਇਆ, ਕੋਈ ਚਾਹ ਦੀ ਸੇਵਾ। ਤੜਕੇ ਸੰਧਾ ਸਾਹਿਬ ਨੂੰ ਆਖਿਆ, ਮੈਂ ਸੰਦੇਹਾ ਦੇਗਾ ਚਾਹ ਦਾ ਰਖਾ ਦਿਓ, ਆਉਂਦੀ ਆ ਸੰਗਤ ਮੋਟਰਸਾਈਕਲਾਂ ਤੇ, ਸਿੰਘ ਠੰਡ ਵਿੱਚ ਆਉਂਦੇ ਆ। ਸੋ ਉਹਨਾਂ ਸਾਰੇ ਸੇਵਾਦਾਰਾਂ ਦਾ, ਇਲਾਕੇ ਦੀਆਂ ਸੰਗਤਾਂ ਮੈਨੂੰ ਪ੍ਰਧਾਨ ਗੁਰਦੁਆਰਾ ਸਾਹਿਬ ਦੇ ਬੰਮਣਾ ਦੇ ਮਿਲੇ ਸੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਜੀ ਨੇ ਅਪਾਰ ਕਿਰਪਾ ਕੀਤੀ ਹੈ ਕਿ ਭਾਈ ਗੁਰਜੀਤ ਸਿੰਘ ਜੀ ਖਾਲਸਾ ਜੋ ਸਮਾਣੇ ਲਗਭਗ 3 ਮਹੀਨਿਆਂ ਤੋਂ ਜੋ ਮੋਰਚਾ ਲੱਗਿਆ ਹੋਇਆ ਹੈ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਤੇ ਭਾਵੇਂ ਕੋਈ ਹਿੰਦੂਆਂ ਦੇ ਧਾਰਮਿਕ ਗ੍ਰੰਥ ਹੈ, ਮੁਸਲਮਾਨਾਂ ਦੇ, ਈਸਾਈਆਂ ਦੇ ਹੈ, ਸਿੱਖਾਂ ਦੇ, ਸਾਰੇ ਹੀ ਧਾਰਮਿਕ ਗ੍ਰੰਥਾਂ ਨੂੰ ਮੁੱਖ ਰੱਖਦੇ ਹੋਏ, ਪਿਛਲੇ ਸਮੇਂ ਦੇ ਵਿੱਚ ਹੋਈਆਂ ਬੇਅਦਬੀਆਂ ਨੂੰ ਮੁੱਖ ਰੱਖਦੇ ਹੋਏ ਭਾਈ ਗੁਰਜੀਤ ਸਿੰਘ ਨੇ ਬੜਾ ਦਰੁਸਤ ਫੈਸਲਾ ਲਿਆ ਵੀ ਕਿਉਂ ਨਾ ਇੱਕ ਇਹੋ ਜਿਹਾ ਮੋਰਚਾ ਲਾਇਆ ਜਾਵੇ ਜਿਹਦੇ ਨਾਲ ਸਰਕਾਰ ਤੇ ਇਹੋ ਜਿਹਾ ਦਬਾਅ ਬਣਾਇਆ ਜਾਵੇ ਵੀ ਜੇ ਕੋਈ ਕਿਸੇ ਵੀ ਗ੍ਰੰਥ ਦੀ, ਕੋਈ ਸਰੂਪ ਦੀ ਬੇਅਦਬੀ ਕਰਦਾ ਹੈ, ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਘੱਟੋ ਘੱਟ ਉਹਨੂੰ ਕਤਲ ਦੀ ਫਾਂਸੀ ਦੀ ਸਜ਼ਾ ਹੋਵੇ। ਇਸ ਮੰਗ ਨੂੰ ਮੁੱਖ ਰੱਖਦੇ ਹੋਏ ਭਾਈ ਗੁਰਜੀਤ ਸਿੰਘ ਜੀ ਪਿਛਲੇ ਲਗਭਗ 12 ਅਕਤੂਬਰ ਤੋਂ ਇਹ ਸਮਾਣੇ ਦੇ ਟਾਵਰ ਤੇ, ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਆਪਣੇ ਨਾਲ ਹੀ ਹੱਥ ਜਿਹੜਾ ਟਾਵਰ ਹੈ ਤੁਸੀਂ ਦੇਖ ਰਹੇ ਹੋ, ਇਸ ਟਾਵਰ ਦੇ ਉੱਤੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਪਿਛਲੇ ਲਗਭਗ 3 ਮਹੀਨਿਆਂ ਤੋਂ ਬੈਠੇ ਹੈ। ਬੜੀ ਠੰਡ ਦੇ ਵਿੱਚ, ਬੜੀਆਂ ਕਠਿਨਾਈਆਂ, ਮੀਂਹ ਬਾਅ ਦੇ ਵਿੱਚ ਭਾਈ ਗੁਰਜੀਤ ਸਿੰਘ ਜੀ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਭਾਣੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਇੱਕ ਸਖਤ ਤੋਂ ਸਖਤ ਕਾਨੂੰਨ ਬਣਾਉਣ ਦੇ ਵਾਸਤੇ ਬੜੇ ਬਜਿੱਦ ਆਪਣੇ ਸੰਘਰਸ਼ ਲੜ ਰਹੇ ਹੈ। ਅੱਜ ਅਸੀਂ ਸਾਰੀ ਸੰਗਤ ਜਿੱਥੇ ਬੜੀ ਭਾਰੀ ਗਿਣਤੀ ਦੇ ਵਿੱਚ ਅੱਜ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ, ਬਹੁਤ ਵੱਡਾ ਅੱਜ ਇਕੱਠ ਰੱਖਿਆ ਹੈ। ਬਾਬਾ ਬੂਟਾ ਸਿੰਘ ਜੀ ਗੁਰਥਲੀ ਵਾਲੇ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਨਾਲ ਅਸੀਂ ਪਿੰਡ ਭੈਣੀ ਬਾਘਾ ਤੋਂ, ਪਿੰਡ ਭੈਣੀ ਬਾਘਾ ਜ਼ਿਲ੍ਹਾ ਮਾਨਸਾ ਤੋਂ ਸਾਰੀ ਸੰਗਤ ਅੱਜ ਵੱਡੀ ਗਿਣਤੀ ਦੇ ਵਿੱਚ ਅਸੀਂ ਸੰਗਤਾਂ ਨੂੰ ਲੈ ਕੇ ਅੱਜ ਸਮਾਣੇ ਭਾਈ ਗੁਰਜੀਤ ਸਿੰਘ ਦੇ ਇਸ ਚੱਲ ਰਹੇ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਹਾਂ ਅਤੇ ਅਸੀਂ ਭਾਈ ਗੁਰਜੀਤ ਸਿੰਘ ਖਾਲਸੇ ਦੀ ਪੁਰਜ਼ੋਰ ਹਮਾਇਤ ਕਰਦੇ ਹਾਂ ਅਤੇ ਸਰਕਾਰ ਨੂੰ ਵੀ ਅਸੀਂ ਇਹ ਚੇਤਾਵਨੀ ਵੀ ਦਿੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਜਿਹੜਾ ਇਹ ਕਾਨੂੰਨ ਹੈ, ਜਿਹਦੀ ਭਾਈ ਗੁਰਜੀਤ ਸਿੰਘ ਜੀ ਮੰਗ ਕਰ ਰਹੇ ਹੈ, ਵੀ ਇਹ ਜਲਦੀ ਤੋਂ ਜਲਦੀ ਇਹ ਜਿਹੜਾ ਕਾਨੂੰਨ ਹੈ ਉਹ ਬਣਾਇਆ ਜਾਵੇ, ਤਾਂ ਕਿ ਜਿਹੜਾ ਵੀ ਕੋਈ ਕੱਲ੍ਹ ਨੂੰ ਬੇਅਦਬੀ ਕਰਦਾ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। ਇਹਦੇ ਵਾਸਤੇ ਅੱਜ ਸਾਰੀਆਂ ਸੰਗਤਾਂ ਇਹ ਸਮਾਣਾ ਵਿਖੇ ਪਹੁੰਚੇ ਆ। ਇੱਥੇ ਟਾਵਰ ਤੇ ਭਾਈ ਗੁਰਜੀਤ ਸਿੰਘ ਜੀ ਬੈਠੇ ਆ ਤੇ ਇੱਥੇ ਸਾਰਾ ਅੱਜ ਪੰਡਾਲ ਲੱਗਿਆ ਹੋਇਆ, ਬਾਬਾ ਬੂਟਾ ਸਿੰਘ ਜੀ ਗੁਰਥਲੀ ਵਾਲੇ, ਹੋਰ ਵੀ ਬੇਅੰਤ ਬੁਲਾਰੇ ਮਹਾਂਪੁਰਸ਼ ਅੱਜ ਪਹੁੰਚੇ ਹੋਏ ਆ ਤੇ ਅਸੀਂ ਸਾਰੀਆਂ ਸੰਗਤਾਂ ਅੱਜ ਮੇਰੇ ਨਾਲ ਭਾਈ ਦਰਸ਼ਨ ਸਿੰਘ ਜੀ, ਸਰਪੰਚ ਸਾਹਿਬ ਪਿੰਡ ਬੁਰਜ ਰਾਠੀ ਅਤੇ ਪਾਤਸ਼ਾਹੀ ਨੌਵੀਂ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਸਾਰੇ ਇਲਾਕਾ ਨਿਵਾਸੀ ਸਿੱਖ ਸੰਗਤਾਂ ਸਾਡੇ ਨਾਲ ਪਹੁੰਚੀਆਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।